ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਵੀਰੋ ਇੱਕ ਪੱਤਰਕਾਰ ਡੇਰਾ ਬਿਆਸ ਰਾਧਾ ਸਵਾਮੀ ਜੀ ਕੋ ਗਏ ਹੈ ਤੇ ਉੱਥੇ ਉਹਨਾਂ ਨੇ ਉਹਨਾਂ ਕੋਲ ਸਵਾਲ ਪੁੱਛੇ ਬੜੇ ਦਿੱਖੇ ਤੇ ਰਾਧਾ ਸਵਾਮੀ ਜੀ ਨੇ ਕੀ ਜਵਾਬ ਦਿੱਤਾ ਵੈ ਹਰ ਕੋਈ ਜਾਨਣਾ ਚਾਹੁੰਦਾ ਵੈ ਅੱਜ ਦੀ ਵੀਡੀਓ ਦੇ ਅੰਦਰ ਇਸ ਦੇ ਬਾਰੇ ਜਾਣਾਂਗੇ ਚਲ ਕੇ ਵੀਡੀਓ ਦੇ ਅੰਦਰ ਇਸ ਦੇ ਬਾਰੇ ਚਾਹਾਂਗੇ ਕੀਤਾ ਸਵਾਲ ਤੇ ਮੈਂ ਚਲੋ ਏਡੇ ਵੱਡੇ ਬੰਦੇ ਨੂੰ ਆਪਾਂ ਕੀ ਕਰ ਸਕਦੇ ਐ ਏਡੀ ਵੱਡੀ ਸਖਸ਼੍ਰੀਅਤ ਨੂੰ ਮੈਂ ਉਹਨਾਂ ਕੋਲੋਂ ਪਹਿਲੀ ਗੱਲ ਇਹ ਪੁੱਛੀ ਕਿ ਲੋਕ ਸੋਚ ਰਹੇ ਆ ਲੋਕਾਂ ਦੇ ਵਿੱਚ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਕਿ ਬਾਬਾ ਗੁਰਿੰਦਰ ਸਿੰਘ 2027 ਦੇ ਵਿੱਚ ਕਿਸੇ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਹੋਣਗੇ ਕੀ ਬਾਬਾ ਜੀ ਇਹ ਗੱਲ ਸੱਚ ਆ ਤੇ ਉਹਨਾਂ ਨੇ ਬੜੇ ਹੀ ਸਰਲ ਸੁਭਾਅ ਦੇ ਵਿੱਚ ਸਰ ਲਖਰਾਂ ਦੇ ਵਿੱਚ ਮੈਨੂੰ ਜਵਾਬ ਦਿੱਤਾ ਕਿ ਤੁਸੀਂ ਸਮਝਦੇ ਹੋ ਕਿ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਵਾ ਉਹ ਡੇਰਾ ਬਿਆਸ ਦੇ ਮੁਖੀ ਤੋਂ ਵੱਡਾ ਅਹੁਦਾ ਵਾ ਤੇ ਮੈਂ ਵੀ ਸਪਸ਼ਟ ਤੌਰ ਤੇ ਉਹਨਾਂ ਨੂੰ ਕਿਹਾ ਕਿ ਨਾ ਤੇ ਦੁਨੀਆ ਇਸ ਚੀਜ਼ ਨੂੰ ਮੰਨਦੀ ਆ ਵੀ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਵਾ ਉਹ ਡੇਰਾ ਮੁਖੀ ਤੋਂ ਵੱਡਾ ਵਾ ਤੇ ਨਾ ਹੀ ਮੈਂ ਮੰਨਦਾ ਵਾਂ ਤੇ ਫਿਰ ਉਹ ਕਹਿੰਦੇ ਫਿਰ ਤੁਸੀਂ ਕਿਸ ਤਰ੍ਹਾਂ ਸੋਚ ਸਕਦੇ ਹੋ ਕਿ ਮੈਂ ਇਹ ਅਹੁਦੇ ਤੋਂ ਜੇ ਮੈਂ ਰਿਟਾਇਰ ਹੋਇਆ ਤੇ ਮੈਂ ਮੁੱਖ ਮੰਤਰੀ ਦਾ ਅਹੁਦਾ ਲੈ ਲੂੰਗਾ ਇਹ ਫਿਰ ਤੁਸੀਂ ਤੁਸੀਂ ਆਪਣੇ ਮਨ ਨੂੰ ਜਵਾਬ ਦੇ ਦਿਓ ਕਿ ਮੇਰਾ ਮੁੱਖ ਮੰਤਰੀ ਬਣਨਾ ਜਾਂ ਮੁੱਖ ਮੰਤਰੀ ਦੇ ਅਹੁਦੇ ਲਈ ਲੜਨਾ ਇਹ ਜਾਇਆ ਤੇ ਮੈਂ ਵੀ ਉਹਨਾਂ ਨੂੰ ਸਪਸ਼ਟ ਕੀਤਾ ਵੀ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਹਾਡਾ ਜਿਹੜਾ ਰਤਬਾ ਵਾ ਬਤੌਰ ਤੁਸੀਂ ਜਿਹੜੇ ਡੇਰਾ ਮੁਖੀ ਰਹੇ ਹੋ ਇੱਥੇ ਤੇ ਵੱਡੇ ਵੱਡੇ ਪ੍ਰਧਾਨ ਮੰਤਰੀ ਨਾਤਮਸਤਕ ਹੁੰਦੇ ਆ ਕੇ ਫਿਰ ਇੱਕ ਮੁੱਖ ਮੰਤਰੀ ਦੀ ਕੀ ਅਸੀਅਤ ਹੈ ਦੂਜਾ ਸਵਾਲ ਮੈਂ ਉਹਨਾਂ ਨੂੰ ਇਹ ਕੀਤਾ ਕਿ ਪਿਛਲੇ 1 ਸਾਲ ਤੋਂ ਬਹੁਤ ਸਾਰੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਵੱਖ-ਵੱਖ ਪਾਰਟੀਆਂ ਦੇ ਨੁਮਾਇंदे ਤੁਹਾਡੇ ਕੋਲ ਡੇਰੇ ਦੇ ਵਿੱਚ ਆਉਂਦੇ ਨੇ ਤੁਹਾਡੇ ਨਾਲ ਆਪਣੀ ਤਸਵੀਰ ਖਿਚਾਉਂਦੇ ਨੇ ਔਰ ਉਹ ਖ਼ਬਰਾਂ ਦੇ ਵਿੱਚ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਜਾਰੀ ਕਰਕੇ ਇਹ ਹੋਣ ਦਾ ਦਾਵਾ ਕਰਦੇ ਨੇ ਲੋਕਾਂ 'ਚ ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹ ਆਗੂ ਤੁਹਾਡੇ ਬਹੁਤ ਨੇੜੇ ਆ ਤੁਹਾਨੂੰ ਤੁਹਾਡਾ ਕੋ ਫਾਲੋਅਰ ਤੁਹਾਡਾ ਕੋ ਪਾਸ਼ਕ ਕਹਿ ਸਕੇ ਜਾਂ ਨਾ ਕਹਿ ਸਕੇ ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਨਾ ਕਿ ਜਿਹੜੇ ਤੁਹਾਨੂੰ ਚਾਹਣ ਵਾਲੇ ਆ ਜਿਹੜੇ ਤੁਹਾਨੂੰ ਮੰਨਣ ਵਾਲੇ ਆ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ ਉਨ੍ਹਾਂ ਦੇ ਵਿੱਚ ਇੱਕ ਸਨੇਹਾ ਜਾਂਦਾ ਵੀ ਇਹ ਜਿਹੜਾ ਆਗੂ ਹੈ ਬਾਬਾ ਜੀ ਦੇ ਬਹੁਤ ਨੇੜੇ ਆ ਉਹ ਫਾਲੋਅਰ ਜਿਹੜੇ ਆ ਤੁਹਾਡੇ ਉਹ ਕਿਤੇ ਨਾ ਕਿਤੇ ਉਸ ਤਸਵੀਰ ਜਿਹੜੀ ਤੁਹਾਡੀ ਉਹਦੇ ਨਾਲ ਖਚਾਈ ਹੁੰਦੀ ਆ ਉਹਦੇ ਤੱਕ ਇੱਕ ਸਨੇਹਾ ਜਾਂਦਾ ਕੋਸ਼ਿਸ਼ ਹੁੰਦੀ ਆ ਵੀ ਤੁਸੀਂ ਉਸ ਬੰਦੇ ਦੀ ਹਮਾਇਤ ਕਰ ਰਹੇ ਹੋ ਔਰ ਪਰ ਮੈਨੂੰ ਇਸ ਗੱਲ ਦੇ ਉੱਤੇ ਫਖਰ ਮਹਿਸੂਸ ਹੋਇਆ ਕਿ ਬਿਨਾਂ ਸਮਾਂ ਗਵਾਏ ਬਾਬਾ ਜੀ ਨੇ ਉਸੇ ਵੇਲੇ ਆਪਣੇ ਦਫ਼ਤਰ ਦੇ ਜਿਹੜੇ ਇੰਚਾਰਜ ਸੀਗੇ ਜਾਂ ਦਫ਼ਤਰ ਨੂੰ ਇਹ ਹੁਕਮ ਜਾਰੀ ਕਰ ਦਿੱਤਾ ਕਿ ਅੱਜ ਤੋਂ ਬਾਅਦ ਇੱਕ ਜਨਤਕ ਚਿੱਠੀ ਜਾਰੀ ਕਰ ਦਿਓ ਕਿ ਮੇਰੇ ਨਾਲ ਇਸ ਤੋਂ ਬਾਅਦ ਡੇਰੇ ਦੇ ਵਿੱਚ ਕੋਈ ਵੀ ਵੀਆਈਪੀ ਆ ਕੇ ਫੋਟੋ ਨਹੀਂ ਕਰਾਊਗਾ ਆਮ ਬੰਦੇਆ ਵਾਂਗੂ ਉਹਨਾਂ ਨੂੰ ਆਉਣਾ ਪਊਗਾ ਤੇ ਆਮ ਬੰਦੇਆ ਵਾਂਗੂ ਸਾਡੇ ਨਾਲ ਜਿਹੜਾ ਉਹ ਬੈਠਣਾ ਪਊਗਾ ਉਸੇ ਦਿਨ ਉਹ ਤਸਵੀਰ ਖਿਚਾਉਣ ਦੇ ਉੱਤੇ ਜਿਹੜੀ ਉਹ ਪਾਬੰਦੀ ਜਾਰੀ ਕਰ ਦਿੱਤੀ ਗਈ ਉਹਦੇ ਲਈ ਤੁਹਾਡਾ ਕੋਟਣ-ਕੋਟ ਧੰਨਵਾਦ ਹੈ ਤੀਜੀ ਗੱਲ ਜਿਹੜੀ ਉਹਨਾਂ ਨੂੰ ਮੈਂ ਪੁੱਛੀ ਕਿ ਵੱਖ-ਵੱਖ ਪਾਰਟੀਆਂ ਦੇ ਲੋਕ ਚਾਹੇ ਉਹ ਵਿਰੋਧੀ ਪਾਰਟੀ ਦੇ ਹੋਣ ਚਾਹੇ ਉਹ ਸત્તાਧਾਰੀ ਆਗੂ ਹੋਣ ਉਹ ਤੁਹਾਡੇ ਕੋਲ ਆਉਂਦੇ ਨੇ ਤੇ ਤੂੰ ਤੁਸੀਂ ਕਦੀ ਉਹਨਾਂ ਨੂੰ ਇਹ ਗੱਲ ਪੁੱਛੀ ਨਹੀਂ ਕਿ ਤੁਹਾਡੇ ਕੋਲ ਪੰਜਾਬ ਨੂੰ ਬਚਾਉਣ ਲਈ ਪਲਾਨ ਕੀ ਹੈ ਤੁਹਾਡੇ ਕੋਲ ਪੰਜਾਬ ਨੂੰ ਬਚਾਉਣ ਲਈ ਕੋਈ ਕਿਸ ਤਰੀਕੇ ਦਾ ਰੋਡ ਮੈਪ ਹੈ ਕਿਸੇ ਚੀਜ਼ ਨੂੰ ਤੁਸੀਂ ਉਹ ਲੀਕਦੇ ਹੋ ਵੀ ਪੰਜਾਬ ਬਚ ਕਿਸ ਤਰ੍ਹਾਂ ਸਕਦਾ ਪੰਜਾਬ ਦੀ ਜਵਾਨੀ ਕਿਸ ਤਰ੍ਹਾਂ ਬਚ ਸਕਦੀ ਹੈ ਪੰਜਾਬ ਕਿਵੇਂ ਬਚ ਸਕਦਾ ਕੋਈ ਇਹ ਯੋਜਨਾ ਤੁਹਾਡੇ ਕੋਲ ਹੈਗੀ ਹੈ ਕਿ ਪੰਜਾਬ ਜਿਹੜਾ ਆਟਾ ਦਾਲ ਬਿਜਲੀ ਤੇ ਬੱਸ ਦੇ ਸਫ਼ਰ ਦੇ ਨਾਲ ਹੀ ਤਰੱਕੀ ਕਰ ਸਕਦਾ ਹੈ ਫ੍ਰੀ ਦੇਣ ਦੇ ਨਾਲ ਕੀ ਤੁਸੀਂ ਉਹਨਾਂ ਆਗੂਆਂ ਨੂੰ ਇਹ ਕਦੀ ਸਵਾਲ ਨਹੀਂ ਕਰਦੇ ਤੇ ਉਹਨਾਂ ਨੇ ਮੈਨੂੰ ਅੱਗੋਂ ਸਾਫ਼ ਸ਼ਬਦਾਂ ਚ ਕਿਹਾ ਕਿ ਮੈਂ ਕੱਲੇ-ਕੱਲੇ ਆਗੂ ਨੂੰ ਪੁੱਛਦਾ ਵਾਂ ਸਲਾਹ ਦਿੰਦਾ ਵਾਂ ਉਹਨਾਂ ਨੂੰ ਸਵਾਲ ਕਰਦਾ ਵਾਂ ਪਰ ਸੱਚ ਪੁੱਛੋ ਨਾ ਉਹਨਾਂ ਕੋਲ ਕੋਈ ਜਵਾਬ ਹੁੰਦਾ ਨਾ ਉਹਨਾਂ ਕੋਲ ਕੋ ਕੋ ਪਲਾਨ ਯੋਜਨਾ ਹੁੰਦੀ ਹੈ ਤੇ ਨਾ ਹੀ ਇਸ ਬਾਰੇ ਮੇਰੇ ਨਾਲ ਕੋਈ ਚਰਚਾ ਕਰਨਾ ਚਾਹੁੰਦੇ ਨੇ ਸਵਾਏ ਫੋਟੋ ਕਰਾਉਣ ਤੋਂ ਤੇ ਇਧਰ ਉਧਰ ਦੀਆਂ ਗੱਲਾਂ ਕਰਨ ਤੋਂ ਇਹ ਵੀ ਬੜੇ ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਹ ਇਸ ਚੀਜ਼ ਦਾ ਵੀ ਮੈਨੂੰ ਜਵਾਬ ਦਿੱਤਾ ਔਰ ਜੋ ਜੋ ਮੇਰੇ ਮਨ ਦੇ ਵਿੱਚ ਸੀਗਾ ਉਹ ਗੱਲਾਂ ਮੈਂ ਪੁੱਛੀਆਂ ਜਿਹੜੀਆਂ ਅੱਜ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨ ਲੱਗਾ ਦੋ ਦਿਨ ਬਾਅਦ ਚੌਥੀ ਚੀਜ਼ ਉਹਨਾਂ ਨੂੰ ਮੈਂ ਪੁੱਛੀ ਕਿ ਬਾਬਾ ਜੀ ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਬਚਾਉਣ ਲਈ ਕਿਸੇ ਵੀ ਪਾਰਟੀ ਜਾਂ ਕਿਸੇ ਆਗੂ ਕੋਲ ਕੋਈ ਪਲਾਨ ਨਹੀਂ ਹੈ ਉਹਨਾਂ ਕੋਲ ਸਿਰਫ ਇੱਕੋ ਪਲਾਨ ਹੁੰਦਾ ਉਹ ਹਮੇਸ਼ਾ ਇੱਕੋ ਮੋੜ ਦੇ ਉੱਤੇ ਹੁੰਦੇ ਆ ਕਿ ਮੈਂ ਆਪਣੀ ਚੋਣ ਕਿਵੇਂ ਜਿੱਤਣੀ ਹੈ ਮੈਂ ਜੋੜ ਤੋੜ ਕਿਵੇਂ ਕਰਨਾ ਵਾ ਸਾਰਾ ਕੁਝ ਮਤਲਬ ਚੋਣ ਜਿੱਤਣ ਤੱਕ ਹੀ ਸੀਮਤ ਰਹਿ ਗਿਆ ਵਾ ਮੇਰਾ ਮੰਨਣਾ ਹੈ ਕਿ ਪੰਜਾਬ ਦੇ ਭਲੇ ਲਈ ਇਹਨਾਂ ਕੋਲ ਕੋਈ ਪਲਾਨ ਨਹੀਂ ਹੈ ਕੋਈ ਇਹਨਾਂ ਕੋਲ ਕੋਈ ਰੋਡ ਮੈਪ ਨਹੀਂ ਹੈ ਔਰ ਇਹਦੇ ਬਾਰੇ ਵੀ ਉਹਨਾਂ ਮੈਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸਵਾਏ ਚੋਣ ਜਿੱਤਣ ਤੋਂ ਸਵਾਏ ਜੋੜ ਤੋੜ ਕਰਨ ਤੋਂ ਉਹਨਾਂ ਕੋਲ ਕੋਈ ਪਲਾਨ ਨਹੀਂ ਹੁੰਦਾ ਤੇ ਕੋਈ ਗੱਲਬਾਤ ਉਹਨਾਂ ਦੇ ਕੋਲ ਨਹੀਂ ਹੁੰਦੀ ਸਿਰਫ ਜੋੜ ਤੋੜ ਦੀ ਰਾਜਨੀਤੀ ਜਿਹੜੀ ਬਣ ਕੇ ਰਹਿ ਗਈ ਹੈ ਹਰ ਲੀਡਰ ਜਿਹੜਾ ਉਹ ਇਲੈਕਸ਼ਨ ਮੋਡ ਦੇ ਉੱਤੇ ਹੈ ਵੀ ਮੈਂ ਚੋਣ ਕਿਸ ਤਰ੍ਹਾਂ ਜਿੱਤਣੀ ਹੈ ਮੈਨੂੰ ਉੱਥੋਂ ਵੋਟ ਕਿੰਨੀ ਪੈਣੀ ਹੈ ਮੈਂ ਕਿੱਥੋਂ ਕਮਜ਼ੋਰ ਹਾਂ ਮੈਂ ਉੱਥੋਂ ਕਿਸ ਤਰ੍ਹਾਂ ਆਵੀ ਹੋਣਾ ਇਸ ਤੋਂ ਬਗੈਰ ਉਹਨਾਂ ਨੂੰ ਸੁੱਝਦਾ ਹੀ ਕੁਝ ਨਹੀਂ ਫਿਰ ਮੈਂ ਪੁੱਛਿਆ ਕਿ ਤੁਹਾਨੂੰ ਨਹੀਂ ਲੱਗਾ ਕਿ ਸਿਆਸੀ ਆਗੂਆਂ ਤੇ ਹਾਕਮਾਂ ਨੇ ਪਿਛਲੇ ਲੰਮੇ ਸਮੇਂ ਤੋਂ ਜਨਤਾ ਦੀ ਜਿਹੜੀ ਸੋਚਣ ਸ਼ਕਤੀ ਹੈ ਉਹਨੂੰ ਖਤਮ ਕਰ ਦਿੱਤਾ ਵਾ ਜਨਤਾ ਦੀਆਂ ਜਿਹੜੀਆਂ ਮੰਗਾਂ ਵਾ ਜਨਤਾ ਦੇ ਜਿਹੜੇ ਸਹੀ ਆਗਿਆ ਉਹਨਾਂ ਦੇ ਉੱਤੇ ਉਹਨਾਂ ਦਾ ਧਿਆਨ ਨਾ ਜਾਵੇ ਉਹਨਾਂ ਨੂੰ ਲਾਲਚ ਦੇ ਵਿੱਚ ਜਕੜ ਲਿਆ ਵਾ ਆਟੇ ਦਾਲ ਬਿਜਲੀ ਆ ਬਸ-ਪਾਸਾਂ ਮੁਫਤ ਦੀਆਂ ਚੀਜ਼ਾਂ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ ਵਾ ਇਸ ਤੋਂ ਬਿਨਾ ਕੁਝ ਵੀ ਨਹੀਂ ਹੈਗਾ ਤੇ ਜਨਤਾ ਸੱਚ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਉਹਨਾਂ ਨੇ ਮੈਂ ਇਹ ਗੱਲ ਕੀਤੀ ਵੀ ਜਨਤਾ ਸੱਚ ਦੇ ਵਿੱਚ ਲੀਡਰਾਂ ਤੋਂ ਉਹਦਾ ਵਿਸ਼ਵਾਸ ਜਿਹੜਾ ਜਨਤਾ ਤੋਂ ਉੱਠ ਚੁੱਕਾ ਵਾ ਉਹ ਵੀ ਇਹੋ ਸੋਚਦੀ ਆ ਕਿ ਜੋ ਇਹ ਲੀਡਰ ਸਾਰੇ ਝੂਠੇ ਆ ਜੋ ਇਹਨਾਂ ਕੋਲੋਂ ਮਿਲਦਾ ਵਾ ਮੌਕੇ ਦੇ ਉੱਤੇ ਲੈ ਲਿਆ ਜਾਵੇ ਬਣ ਕੇ ਨਾ ਕੁਝ ਨਹੀਂ ਕਰਨਾ ਕੀ ਇਹ ਸੱਚ ਨਹੀਂ ਹੈ ਮੇਰੇ ਨਾਲ ਇਸ ਗੱਲ ਦੇ ਉੱਤੇ ਉਹਨਾਂ ਨੇ ਪੂਰੀ ਸਹਿਮਤੀ ਜਤਾਈ ਕਿ ਬਿਲਕੁਲ ਲੋਕਾਂ ਨੂੰ ਵੀ ਅਲਾਚਾਰ ਤੇ بے بس ਜਿਹੜਾ ਕਰ ਦਿੱਤਾ ਗਿਆ ਵਾ ਇਹਦੇ ਉੱਤੇ ਕੋ ਸੋਚਣਾ ਹੀ ਨਹੀਂ ਚਾਹੁੰਦਾ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਲੋਕ ਜਿਹੜੇ ਮੇਨ ਮੁੱਦੇ ਆ ਸਾਡੇ ਪੰਜਾਬ ਦੇ ਸਾਡੇ ਧਰਮ ਦੇ ਮੈਂ ਉਹਨਾਂ ਨੂੰ ਕਿਹਾ ਕਿ ਲੋਕ ਧੜਾ ਧੜ ਜਿਹੜੇ ਧਰਮ ਤਬਦੀਲੀ ਕਰ ਰਹੇ ਆ ਦੇਖੋ ਮੈਂ ਇਸ ਚੀਜ਼ ਦੇ ਵਿੱਚ ਨਹੀਂ ਪੈਂਦਾ ਕਦੀ ਮੈਂ ਧਰਮ ਤਬਦੀਲੀ ਸਾਰੀ ਦੇ ਉਲਟ ਆ ਚਾਹੇ ਕੋ ਸਿੱਖ ਕ੍ਰਿਸਚਨ ਬਣੇ ਚਾਹੇ ਕੋ ਕ੍ਰਿਸਚਨ ਸਿੱਖ ਬਣੇ ਚਾਹੇ ਕੋ Hindu ਆਪਣਾ ਧਰਮ ਬਦਲ ਕੇ ਮੁਸਲਮਾਨ ਬਣੇ ਇਹ ਕਿਉਂ ਹੋ ਰਹੀ ਆ ਕਿਸ ਮਜਬੂਰੀ ਦੇ ਵਿੱਚ ਹੋ ਰਹੀ ਆ ਕੀ ਇਹਦੇ ਬਾਰੇ ਤੁਹਾਡੀ ਕਦੀ ਕਿਸੇ ਨਾਲ ਚਰਚਾ ਨਹੀਂ ਹੋਈ ਤੁਸੀਂ ਕਦੀ ਐਡੇ ਵੱਡੇ ਤੁਸੀਂ ਧਾਰਮਿਕ ਆਗੂ ਹੋ ਐਡਾ ਵੱਡਾ ਤੁਹਾਡਾ ਆਪਦਾ ਸਾਮਰਾਜ ਹੈ ਤੁਸੀਂ ਕਦੀ ਪੰਥਕ ਆਗੂਆਂ ਨੂੰ ਇਹਦੇ ਉੱਤੇ ਚਰਚਾ ਕਰਨ ਦਾ ਤੁਹਾਨੂੰ ਮੌਕਾ ਨਹੀਂ ਮਿਲਿਆ ਉਹਨਾਂ ਨੂੰ ਤੁਸੀਂ ਕੋਈ ਸਲਾਹ ਨਹੀਂ ਦਿੱਤੀ ਤਾਂ ਉਹਨਾਂ ਨੂੰ ਮੈਨੂੰ ਬੜਾ ਸਟਿੱਕ ਜਿਹੜਾ ਉਹ ਜਵਾਬ ਦਿੱਤਾ ਕਿ ਇਸ ਸੰਬੰਧੀ ਮੈਂ ਸ੍ਰੀ ਕਾਲ ਤਖਤ ਸਾਹਿਬ ਦੇ ਜਿਹੜੇ ਪਹਿਲੇ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਜੋ ਮੇਰੇ ਮਨ ਦੇ ਵਿੱਚ ਸੀਗਾ ਕਹਿੰਦੇ ਉਹਨਾਂ ਨੂੰ ਮੈਂ ਸਲਾਹ ਦਿੱਤੀ ਕਿ ਪਿੰਡਾਂ ਪਿੰਡਾਂ ਦੇ ਵਿੱਚ ਵੱਖ-ਵੱਖ ਜਾਤਾਂ ਦੇ ਧਰਮਾਂ ਦੇ ਨਾਂ ਦੇ ਉੱਤੇ ਗੁਰਦੁਆਰੇ ਬਹੁਤ ਗਿਣਤੀ ਦੇ ਵਿੱਚ ਬਣੇ ਨੇ ਇੱਕ-ਇੱਕ ਗੁਰਦੁਆਰਾ ਕੀਤਾ ਜਾਵੇ ਲੋਕਾਂ ਦਾ ਆਪਸੀ ਭਾਈਚਾਰਾ ਜਿਹੜਾ ਵਧੇ ਲੋਕਾਂ ਦੇ ਵਿੱਚ ਜਿਹੜਾ ਵਿਤਕਰਾਂ ਹੰਦਾ ਵੈਸੀ ਭਾਈਚਾਰੇ ਦੇ ਨਾਲ ਉਹ ਰੁਕੇ ਤੇ ਸਾਡੀ ਜਿਹੜੀ ਧਰਮ ਤਬਦੀਲੀ ਜਿਹੜੀ ਰੁਕ ਸਕਦੀ ਆ ਇਹਦੇ ਉੱਤੇ ਕਹਿੰਦੇ ਮੈਂ ਬੜੀ ਲੰਬੀ ਚੌੜੀ ਉਹਨਾਂ ਦੇ ਨਾਲ ਚਰਚਾ ਕੀਤੀ ਕਹਿੰਦੇ ਮੈਂ ਵੀ ਗੱਲ ਕਹੀ ਕਿ ਤੁਸੀਂ ਜਦੋਂ ਪੰਥਕ ਆਗੂ ਪੰਥਕ ਧਿਰਾਂ ਆਪਸ ਵਿੱਚ ਇਹ ਬੜੀ ਵੱਡੀ ਗੱਲ ਕਹੀ ਉਹਨਾਂ ਨੇ ਮੈਨੂੰ ਕਿ ਜਦੋਂ ਵੀ ਪੰਥਕ ਆਗੂ ਤੇ ਪੰਥਕ ਧਿਰਾਂ ਆਪਸ ਦੇ ਵਿੱਚ ਲੜਾਈ ਕਰਦੀਆਂ ਵਾ ਉਹਦਾ ਫਾਇਦਾ ਜਿਹੜਾ ਉਹ ਡੇਰਿਆਂ ਨੂੰ ਹੁੰਦਾ ਵਾ ਲੋਕਾਂ ਦਾ ਝੁਕਾ ਜਿਹੜਾ ਡੇਰਿਆਂ ਵੱਲ ਹੁੰਦਾ ਵਾ ਪਰ ਮੈਂ ਇਹ ਫਾਇਦਾ ਨਹੀਂ ਲੈਣਾ ਚਾਹੁੰਦਾ ਪਰ ਇਸ ਗੱਲ ਦੇ ਉੱਤੇ ਕੋ ਆਉਣ ਨੂੰ ਤਿਆਰ ਨਹੀਂ ਸੱਚ ਪੁੱਛੋ ਕਹਿੰਦੇ ਨਾ ਕੋ ਸੁਣਨਾ ਚਾਹੁੰਦਾ ਨਾ ਕੋ ਮੰਨਣਾ ਚਾਹੁੰਦਾ ਮੈਂ ਤੇ ਅੱਗੇ ਕਹਿੰਨਾ ਕਿ ਮੇਰੇ ਡੇਰੇ ਦੇ ਉੱਤੇ ਜੇ ਕੋ ਭੇਤ ਭਾਵ ਨਹੀਂ ਹੁੰਦਾ ਤੁਸੀਂ ਅੱਜ ਆ ਕੇ ਵੇਖ ਹੀ ਲਿਆ ਵਾ ਤੇ ਕੁਝ ਵੀ ਨਹੀਂ ਦੱਸਿਆ ਉੱਥੇ ਐਸੀ ਵੀ ਐਸੇ ਤਰ੍ਹਾਂ ਆ ਪਤਾ ਹੀ ਨਹੀਂ ਲੱਗਦਾ ਕੌਣ ਐਸੀ ਆ ਕੌਣ ਜੱਟ ਆ ਕੌਣ ਬ੍ਰਾਹਮਣ ਆ ਸਾਰੇ ਇੱਕੋ ਜਗ੍ਹਾ ਦੇ ਉੱਤੇ ਰਹਿੰਦੇ ਆ ਇੱਕੋ ਜਗ੍ਹਾ ਦੇ ਉੱਤੇ ਸੇਵਕਾਂ ਸੇਵਾ ਕਰਨਦੇ ਆ ਤੇ ਇਹ ਚੀਜ਼ਾਂ ਜੇ ਉੱਥੇ ਵੀ ਹੋਣਗੀਆਂ ਉਹਨਾਂ ਗੁਰਦੁਆਰਿਆਂ ਦੇ ਵਿੱਚ ਵੀ ਹੋਣਗੀਆਂ ਤੇ ਫਿਰ ਧਰਮ ਤਬਦੀਲੀ ਕਿਸ ਤਰ੍ਹਾਂ ਹੋਊਗੀ ਪਰ ਇਸ ਗੱਲ ਨੂੰ ਨਾ ਕਹਿੰਦੇ ਕੋ ਮੰਨਣਾ ਚਾਹੁੰਦਾ ਨਾ ਇਹਦੇ ਉੱਤੇ ਕੋ ਚਰਚਾ ਕਰਨਾ ਚਾਹੁੰਦਾ ਫਿਰ ਵੱਡਾ ਸਵਾਲ ਜਿਹੜਾ ਪੰਜਾਬ ਦਾ ਵਾ ਮੈਂ ਉਹਨਾਂ ਨੂੰ ਇਹ ਵੀ ਕੀਤਾ ਕਿ ਪੰਜਾਬ 'ਚ ਇੰਨਾ ਗੈਂਗਸਟਰਵਾਦ ਵੱਧ ਗਿਆ ਐਨੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਉਹ ਨਸ਼ੇ ਦੀ ਭੇਂਟ ਚੜ ਰਹੇ ਆ ਰੋਜ਼ ਪੰਜਾਬ ਦੇ ਵਿੱਚ ਮੌਤਾਂ ਡਈਆਂ ਵਾ ਸਰਕਾਰ ਕੀ ਮੈਂ ਸਪਸ਼ਟ ਸਵਾਲ ਕੀਤਾ ਸੀਗਾ ਕਿ ਸਰਕਾਰ ਕੀ ਬਾਬਾ ਜੀ ਤੁਸੀਂ ਵੀ ਰੈਲੀਆਂ 'ਚ ਸ਼ਾਮਲ ਹੋ ਰਹੇ ਹੋ ਇਹਨਾਂ ਦੀਆਂ ਦੇ ਵਿੱਚ ਕੀ ਇਹਦੇ ਨਾਲ ਨਸ਼ਾ ਜਿਹੜਾ ਉਹ ਰੁਕ ਸਕਦਾ ਵਾ ਇਹਦੇ ਨਾਲ ਜਿਹੜੀ ਉਹ ਕ੍ਰਾਈਮ ਆ ਪੰਜਾਬ ਦਾ ਰੁਕ ਸਕਦਾ ਵਾ ਬੱਚਿਆਂ ਜਿਹੜਾ ਇਹ ਨਸ਼ਾ ਵਾ ਨਾ ਤੇ ਨਸ਼ਾ ਬੱਚੇ ਮਾਰਨਾ ਰੁਕਣਾ ਵਾ ਨਾ ਬੱਚੇ ਨਸ਼ਿਆਂ ਦੇ ਨਾਲ ਮਰਨਾ ਰੁਕਣਾ ਵਾ ਨਾ ਗੈਂਗਸਟਰ ਮਾਰਨਾ ਰੁਕਣਾ ਵਾ ਇਹ ਨਸ਼ਾ ਤੇ ਕ੍ਰਾਈਮ ਤੁਹਾਡਾ ਉਦੋਂ ਰੁਕਣਾ ਜਦੋਂ ਬੱਚਿਆਂ ਨੂੰ ਇੱਜ਼ਤ ਮਾਣ ਵਾਲਾ ਕੰਮ ਮਿਲੂਗਾ ਤੇ ਮੈਂ ਕਹਾਂ ਜੀ ਮੇਰੇ ਕੋਲ ਤੇ ਇੱਕ ਮੇਰੀ ਸੋਚ ਸਮਝ ਛੋਟੀ ਜੀ ਮੇਰੀ ਸੋਚ ਹੈ ਉਹਦਾ ਉਹਦੇ ਅਨਸਾਰ ਮੇਰੇ ਕੋਲ ਤੇ ਇਹਦਾ ਇੱਕ ਹੱਲ ਹੈਗਾ ਕਿ ਪੰਜਾਬ ਦਾ ਜਿੰਨਾ ਕਾਰੋਬਾਰ ਸੀਗਾ ਉਹ ਸਾਰੇ ਸਿਆਸੀ ਲੀਡਰ ਖਾ ਗਏ ਹੁਣ ਪੰਜਾਬ ਕੋਲ ਸਿਰਫ ਇੱਕ ਕੰਮ ਬਚਿਆ ਕਿ ਜੇ ਪੰਜਾਬ ਦਾ ਵਾਗਾ ਟਾਰੀ ਬਾਰਡਰ ਖੋਲ ਦਿੱਤਾ ਜਾਵੇ ਤੇ ਸਾਰਾ ਪੰਜਾਬ ਜਿਹੜਾ ਇੱਥੋਂ ਰੋਟੀ ਖਾ ਸਕਦਾ ਵਾ ਬੱਚੇ ਕ੍ਰਾਈਮ ਜੁਰਮ ਛੱਡ ਕੇ ਨਸ਼ਾ ਛੱਡ ਕੇ ਆਪਦੇ ਇੱਜ਼ਤਮਾਨ ਵਾਲਾ ਕੰਮ ਕਰਨਗੇ ਔਰ ਸਭ ਤੋਂ ਸੌਖਾ ਵਾ ਮਤਲਬ ਕਿਸਾਨ ਵੀ ਸਾਡਾ ਸੌਖਾ ਹੋ ਜਾਊਗਾ ਸਾਡੀ ਲੜਾਈ ਹਮੇਸ਼ਾ ਕੇਂਦਰ ਨਾਲ ਐਮਐਸਪੀ ਤੇ ਰਹਿੰਦੀ ਆ ਜਿਹੜੀ ਮਿਨਿਮਮ ਸਪੋਰਟ ਪ੍ਰਾਈਸ ਆ ਜੇ ਸਾਡਾ ਬਾਰਡਰ ਖੁੱਲ ਜਾਵੇ ਤੇ ਸਾਡਾ ਤੇ ਵੱਧ ਰੇਟਾਂ ਦੇ ਉੱਤੇ ਨਾਜ ਵੀ ਸਾਰਾ ਉਧਰ ਵੇਖ ਸਕਦਾ ਵਾ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਸਾਰਕ ਦੇਸ਼ ਜਿਨ੍ਹਾਂ ਨਾਲ ਸਾਡਾ ਸਮਝੌਤਾ ਵਾ ਨੌ ਦੇਸ਼ਾਂ ਦੇ ਨਾਲ ਉੱਥੋਂ ਚੀਜ਼ਾਂ ਆ ਵੀ ਸਕਦੀਆਂ ਮਹਿੰਗਾਈ ਵੀ ਘਟ ਸਕਦੀ ਆ ਉੱਥੇ ਸਾਡੀਆਂ ਚੀਜ਼ਾਂ ਜਾ ਵੀ ਸਕਦੀਆਂ ਵਾ ਔਰ ਤੁਹਾਡਾ ਜਿਹੜਾ ਮੋਦੀ ਸਾਹਿਬ ਨਾਲ ਵੀ ਬਹੁਤ ਨੇੜ ਹੈ ਤੁਹਾਨੂੰ ਭਾਜਪੀ ਦੇ ਆਗੂ ਵੀ ਮੰਨਦੇ ਨੇ ਹਰ ਪਾਰਟੀ ਦੇ ਆਗੂ ਤੁਹਾਨੂੰ ਮੰਨਦੇ ਨੇ ਤੇ ਤੁਸੀਂ ਕਮ ਸੇ ਕਮ ਸਰਹੱਦ ਖੋਲਣ ਦੀ ਬੇਨਤੀ ਕਰੋ ਪੰਜਾਬ ਨੂੰ ਬਚਾਉਣ ਦੀ ਬੇਨਤੀ ਕਰੋ ਤੇ ਅੱਗੋਂ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਕਿ ਵਾਕਿਆ ਹੀ ਇੱਕੋ ਹੱਲ ਪੰਜਾਬ ਕੋਲ ਬਚਿਆ ਵਾ ਕਿ ਪੰਜਾਬ ਦਾ ਬਾਰਡਰ ਖੁੱਲ ਜਾਵੇ ਤੇ ਪੰਜਾਬ ਦੇ ਲੋਕ ਜਿਹੜੇ ਉਹ ਸੋਖ ਦੀ ਰੋਟੀ ਖਾ ਸਕਦੇ ਆ ਪੰਜਾਬ ਦੇ ਲੋਕ ਨਸ਼ਿਆਂ ਤੋਂ ਨਿਕਲ ਸਕਦੇ ਆ ਪੰਜਾਬ ਦੇ ਲੋਕ ਜਿਹੜੇ ਗੈਂਗਸਟਰਵਾਦ ਤੋਂ ਨਿਕਲ ਸਕਦੇ ਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਵੀ ਇਹ ਗੱਲ ਮੈਂ ਅੱਗੇ ਵੀ ਕਈ ਵਾਰੀ ਕੀਤੀ ਹੈ ਔਰ ਪ੍ਰੋਸਾਧਵਾਉਨਾ ਵਾ ਕਿ ਅੱਗੋਂ ਵੀ ਜਿਹੜਾ ਆਗੂ ਆਊਗਾ ਜਾਂ ਜਿਹਦੇ ਨਾਲ ਚਰਚਾ ਹੋਊਗੀ ਮੈਂ ਉਹਦੇ ਨਾਲ ਇਹ ਗੱਲ ਜਿਹੜੀ ਦੁਬਾਰਾ ਕਰੂੰਗਾ ਫੇਰ ਮੈਂ ਕਿਹਾ ਕਿ ਬਾਬਾ ਜੀ ਇਹ ਜਿਹੜੇ ਆਗੂ ਤੁਹਾਡੇ ਨਾਲ ਆ ਕੇ ਕਮਰੇ 'ਚ ਬੰਦ ਮੀਟਿੰਗਾਂ ਕਰਦੇ ਆ ਤੁਹਾਡੇ ਨਾਲ ਤਸਵੀਰਾਂ ਖਿਚਾ ਕੇ ਚੱਲ ਜਾਂਦੇ ਆ ਜੇ ਤੁਹਾਡੀ ਕਮਰੇ ਦੇ ਵਿੱਚ ਸਲਾਹ ਨਹੀਂ ਮੰਨਦੇ ਤੇ ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਬੋਲਿਆ ਕਰੋ ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਨਸੀਹਤ ਦਿਆ ਕਰੋ ਤਾ ਜੋ ਇਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਵੇ ਵੀ ਅਸੀਂ ਜੇ ਏਡੇ ਵੱਡੇ ਆਗੂ ਦੀ ਗੱਲ ਨਹੀਂ ਮੰਨ ਰਹੇ ਏਡੇ ਵੱਡੇ ਧਾਰਮਿਕ ਆਗੂ ਦੀ ਤੇ ਸਾਡਾ ਜਨਤਕ ਤੌਰ ਤੇ ਵੋਟਾਂ ਦੇ ਵਿੱਚ ਨੁਕਸਾਨ ਹੋਊਗਾ ਤੁਹਾਨੂੰ ਬੋਲਣਾ ਚਾਹੀਦਾ ਵਾ ਲੱਖਾਂ ਕਰੋੜਾਂ ਲੋਕ ਤੁਹਾਨੂੰ ਸੁਣਦੇ ਆ ਤੁਹਾਡੇ ਫੋਲੋਅਰ ਆ ਤੇ ਅੱਗੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਵੀ ਕਿਸੇ ਨੇ ਨਹੀਂ ਸੁਣਨਾ ਇੱਥੋਂ ਸੁਣਨਾ ਵਾ ਤੇ ਉੱਥੇ ਜਾ ਕੇ ਭੁੱਲ ਜਾਣਾ ਵਾ ਫੇਰ ਮੈਂ ਉਹਨਾਂ ਨੂੰ ਇਹਦੇ ਉੱਤੇ ਮਾਫੀ ਚਾਹੁੰਨਾ ਮੈਂ ਇੱਕ ਗੱਲ ਕਹੀ ਕਿ ਜਦੋਂ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਸਤ ਸੰਗ ਕਰਦੇ ਹੋ ਉਹਨਾਂ ਦੇ ਸਾਹਮਣੇ ਜਿਹੜੇ ਤੁਸੀਂ ਬਚਨ ਕਰਦੇ ਹੋ ਜਿਹੜੀ ਤੁਸੀਂ ਸਿੱਖਿਆ ਦਿੰਦੇ ਹੋ ਕੀ ਤੁਹਾਨੂੰ ਲੱਗਦਾ ਵੀ ਜੇ ਤੁਹਾਡੇ ਅੱਗੇ 6-7 ਲੱਖ ਬੰਦਾ ਜਾਂ ਲੱਖ ਬੰਦਾ ਬੈਠਾ ਹੁੰਦਾ ਵਾ ਉਹ ਘਰ ਜਾ ਕੇ ਵੀ ਉਸ ਚੀਜ਼ ਦੇ ਉੱਤੇ ਅਮਲ ਕਰਦਾ ਵਾ ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਉਹਦੇ ਉੱਤੇ ਅਮਲ ਕਰਦੇ ਆ ਇਕੱਲੇ ਤੁਹਾਡੇ ਡੇਰੇ ਦੇ ਨਹੀਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਚਾਹੇ ਹਰਮੰਦਰ ਸਾਹਿਬ ਚਲੇ ਜਾਓ ਚਾਹੇ ਕਿਸੇ ਮੰਦਰ ਦੇ ਵਿੱਚ ਚਲ ਜਾਓ ਚਾਹੇ ਚਰਚ ਚਾਹੇ ਮਸਜਿਦ ਦੇ ਵਿੱਚ ਜੋ ਲੋਕ ਉੱਥੋਂ ਸੁਣ ਕੇ ਆਉਂਦੇ ਆ ਬਾਹਰ ਤੇ ਆਪਾਂ ਜਾ ਕੇ ਪ੍ਰਮਾਤਮਾ ਦੀ ਸਿੱਖਿਆ ਦੇ ਉੱਤੇ ਆਪਾਂ ਅਮਲ ਹੀ ਨਹੀਂ ਕਰਦੇ ਤੇ ਕੀ ਫਿਰ satsang ਬੰਦ ਹੋ ਜਾਣੇ ਚਾਹੀਦੇ ਆ ਕੀਰਤਨ ਬੰਦ ਹੋ ਜਾਣੇ ਚਾਹੀਦੇ ਆ ਉਪਦੇਸ਼ ਦੇਣੇ ਬੰਦ ਹੋ ਜਾਣੇ ਚਾਹੀਦੇ ਆ ਸੋ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਹਿਣਾ ਚਾਹੀਦਾ ਵਾ ਔਰ ਸੁਣਨ ਵਾਲੇ ਸਾਨੂੰ ਤੇ ਇਗਨੋਰ ਕਰ ਸਕਦੇ ਆ ਕਿਉਂਕਿ ਸਾਡੇ ਦੇ ਵਿੱਚ ਤੇ 20 ਕਮੀਆਂ ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਕਿ ਸਾਡੇ ਵਿੱਚ 20 ਕਮੀਆਂ ਵੀ ਲਾਲਚ ਹੋ ਸਕਦੇ ਆ ਵੀ ਅਸੀਂ ਤਾਂ ਬੋਲਦੇ ਆ ਸਾਨੂੰ ਸ਼ੋਹਰਤ ਦਾ ਲਾਲਚ ਹੋਊਗਾ ਸਾਨੂੰ ਕਿਸੇ ਨਾ ਕਿਸੇ ਪਾਰਟੀ ਤੋਂ ਟਿਕਟ ਦਾ ਲਾਲਚ ਹੋਊਗਾ ਸਾਨੂੰ ਪੈਸੇ ਦਾ ਲਾਲਚ ਹੋਊਗਾ ਪਰ ਤੁਹਾਡੇ ਕੋਲ ਤੇ ਸਾਰੀਆਂ ਚੀਜ਼ਾਂ ਤੁਹਾਡੇ ਉੱਤੇ ਲੋਕ ਸ਼ੰਕਾ ਕਿਉਂ ਕਰਨਗੇ ਤੁਹਾਨੂੰ ਤੇ ਰੀਜਨਲ ਸੁਣਨਗੇ ਤੁਹਾਨੂੰ ਨਾ ਤੇ ਸ਼ੋਹਰਤ ਦੀ ਕਮੀ ਨਾ ਕੋ ਸੱਤਾ ਦੀ ਕਮੀ ਨਾ ਤੁਹਾਨੂੰ ਕੋ ਪੈਸੇ ਦੀ ਕਮੀ ਫੇਰ ਤੁਸੀਂ ਇਹਦੇ ਉੱਤੇ ਬੋਲਣਾ ਜਰੂਰ ਜਾਰੀ ਰੱਖੋ ਪਰ ਇਹਦੇ ਉੱਤੇ ਉਹਨਾਂ ਮੈਨੂੰ ਕੋ ਬਹੁਤੀ ਹਾਮੀ ਨਹੀਂ ਭਰੀ ਵੀ ਮੈਂ ਇਹਨਾਂ ਨੂੰ ਪਬਲਿਕ ਤੌਰ ਦੇ ਉੱਤੇ ਨਸੀਹਤ ਦਵਾਂਗਾ ਔਰ ਇਹਦੇ ਨਾਲ ਹੋਈ ਜਿਹੜੀ ਗੱਲਬਾਤ ਆ ਉਹਦੇ ਵਿੱਚ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਇਸ ਗੱਲਬਾਤ ਤੋਂ ਬਾਅਦ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਡੇਰੇ ਦਾ ਪ੍ਰਬੰਧ ਵੀ ਵੇਖਣਾ ਚਾਹੁੰਨਾ ਵਾ ਕਿਉਂਕਿ ਮੇਰਾ ਇਹ ਮੰਨਣਾ ਵਾ ਕਿ ਜੇ ਕਿਸੇ ਊਣਤਾਈਆਂ ਕਿਸੇ ਜਗ੍ਹਾ ਦੇ ਉੱਤੇ ਹੁੰਦੀਆਂ ਤੇ ਉੱਥੇ ਕੋ ਪਲੱਸ ਪੁਆਇੰਟ ਉੱਥੇ ਚੰਗੇ ਕੰਮ ਵੀ ਹੁੰਦੇ ਆ ਹਰ ਕੰਮ ਦੇ ਨੁਕਸ ਨਹੀਂ ਕੱਢਣੇ ਚਾਹੀਦੇ ਹਾਂ ਜੇ ਕੋ ਚੰਗਾ ਕੰਮ ਕਰਦਾ ਉਹਦੀ ਸ਼ਲਾਘਾ ਵੀ ਕਰਨੀ ਚਾਹੀਦੀ ਆ ਉਹਦੇ ਤੋਂ ਸਿੱਖਿਆ ਵੀ ਲੈ ਲੈਣੀ ਚਾਹੀਦੀ ਆ ਔਰ ਸਭ ਤੋਂ ਪਹਿਲਾਂ ਜਿਹੜਾ ਮੈਂ ਉੱਥੇ ਜਾ ਕੇ ਦੇਖਿਆ ਮੈਂ ਉਹਨਾਂ ਦੇ ਹਸਪਤਾਲ ਦਾ ਪ੍ਰਬੰਧ ਵੇਖਿਆ ਅੰਦਰ ਜਾ ਕੇ ਜਿੱਥੋਂ ਸਾਨੂੰ ਐਸਜੀਪੀਸੀ ਨੂੰ ਸਾਡੇ ਧਰਮ ਨੂੰ ਨਸੀਹਤ ਲੈਣ ਦੀ ਲੋੜ ਹੈ ਕਿ ਉਸ ਹਸਪਤਾਲ ਦੇ ਵਿੱਚ ਡਾਕਟਰ ਕਿਹੜੇ ਕੰਮ ਕਰਦੇ ਨੇ ਕੋਈ ਏਮਸ ਤੋਂ ਰਿਟਾਇਰ ਹੈ ਕੋਈ ਬੀਐਸਐਫ ਤੋਂ ਆ ਕੋਈ ਮਤਲਬ ਫੌਜ ਤੋਂ ਰਿਟਾਇਰ ਹੈ ਵੱਡੇ ਵੱਡੇ ਨਾਮੀ ਹਸਪਤਾਲ ਨੇ ਚਾਹੇ ਉਹ ਧੀਰੂਬਾਈ ਮਾਨੀ ਦਾ ਚਾਹੇ ਕਿਤੋਂ ਵੀ ਹੈ ਜੇ ਉਹ ਰਿਟਾਇਰਡ ਹੋ ਜਾਂਦੇ ਆ 58 ਸਾਲ 60 ਸਾਲ ਦੀ ਉਮਰ ਤੋਂ ਬਾਅਦ ਤੇ ਉਹ ਡੇਰੇ ਦੇ ਵਿੱਚ ਆ ਕੇ ਨਿਰਸਵਾਰਥ ਬਿਨਾ ਪੈਸੇ ਤੋਂ ਉੱਥੇ ਉਹ ਸੇਵਾਵਾਂ ਜਿਹੜੀਆਂ ਉਹ ਦਿੰਦੇ ਆ ਇਹਦੇ ਵਿੱਚ ਮੈਂ ਇਹਨਾਂ ਨੂੰ ਪੁੱਛਿਆ ਬਾਬਾ ਜੀ ਨੂੰ ਵੀ ਉਹ ਡਾਕਟਰ ਆਉਂਦੇ ਕਿਸ ਤਰ੍ਹਾਂ ਨੇ ਤੁਹਾਡੇ ਕੋਲ ਉਹਨਾਂ ਮੈਨੂੰ ਸਪਸ਼ਟ ਕਿਹਾ ਕਿ ਮੈਂ ਕਿਸੇ ਨੂੰ ਕਦੀ ਬੁਲਾਉਂਦਾ ਨਹੀਂਗਾ ਹਾਂ ਮੇਰੇ ਡੇਰੇ ਦਾ ਸਿਸਟਮ ਵੇਖ ਕੇ ਮੇਰੇ ਡੇਰੇ ਦਾ ਪ੍ਰਬੰਧ ਵੇਖ ਕੇ ਉਹ ਮੇਰੇ ਕੋਲ ਆਪ ਜਿਹੜੀਆਂ ਉਹ ਸੇਵਾਵਾਂ ਦੇਣ ਲਈ ਆਉਂਦੇ ਆ ਕਿਉਂਕਿ ਜਿਹੜਾ ਬੰਦਾ ਰਿਟਾਇਰ ਹੋ ਜਾਂਦਾ 58 ਤੋਂ 60 ਸਾਲ ਦੀ ਉਮਰ ਦੇ ਵਿੱਚ ਉਹ ਸਮਾਜ ਨੂੰ ਬਾਅਦ ਦੇ ਵਿੱਚ ਵੀ ਕੁਝ ਨਾ ਕੁਝ ਪੇ ਕਰਨਾ ਚਾਹੁੰਦਾ ਵਾ ਸਮਾਜ ਨੂੰ ਅਦਾ ਕਰਨਾ ਚਾਹੁੰਦਾ ਕੁਝ ਨਾ ਕੁਝ ਉਹ ਸੇਵਾ ਕਰਨਾ ਚਾਹੁੰਦਾ ਵਾ ਔਰ ਜਿੱਥੇ ਉਹਨੂੰ ਚੰਗਾ ਲੱਗਦਾ ਕਿ ਮੇਰੀ ਸੇਵਾ ਜਿਹੜੀ ਉਹ ਨਿਰਪੱਖ ਤੇ ਨਿਰਸਵਾਰਥ ਹੋਣੀ ਆ ਉਹ ਉੱਥੇ ਜਾ ਕੇ ਸੇਵਾ ਦਿੰਦਾ ਵਾ ਔਰ ਹਸਪਤਾਲ ਦੇ ਵਿੱਚ ਜਿੰਨੀਆਂ ਬਿਮਾਰੀਆਂ ਵਾ ਉਹ ਸਾਰਿਆਂ ਦਾ ਉੱਥੇ ਮੈਂ ਇਲਾਜ ਫ੍ਰੀ ਵੇਖਿਆ ਟੈਸਟ ਤੋਂ ਲੈ ਕੇ ਇਲਾਜ ਤੱਕ ਤੇ ਸਵਾਲ ਇਹ ਆ ਕਿ ਜੇ ਡੇਰੇ ਦੇ ਵਿੱਚ ਇਡੇ ਇਡੇ ਵੱਡੇ ਡਾਕਟਰ ਸਵਾਵਾ ਦੇਣ ਲਈ ਮੁਕਤ ਆ ਸਕਦੇ ਆ ਫਿਰ ਸਾਡਾ ਐਸਜੀਪੀਸੀ ਦਾ ਧਾਰਾ ਸਾਡੇ ਸਿੱਖ ਧਰਮ ਦੇ ਧਾਰੇ ਸਾਡੇ ਸਿੱਖ ਧਰਮ ਦੇ ਫਾਲੋਅਰ ਤੇ ਉਹਨਾਂ ਨਾਲੋਂ ਕਈ ਗੁਣਾ ਵੱਧ ਨੇ ਉੱਥੇ 5-5 10-10 ਲੱਖ ਰੁਪਇਆ ਤਨਖਾਹਾਂ ਕਿਉਂ ਨੇ ਡਾਕਟਰਾਂ ਦੀਆਂ ਉੱਥੇ ਲਾਜ ਕਿਉਂ ਮਹਿੰਗਾ ਵਾ ਹਰ ਬੰਦੇ ਦਾ ਇਲਾਜ ਮਹਿੰਗਾ ਵਾ ਇਹ ਉਥੋਂ ਸਿੱਖਣ ਦੀ ਲੋੜ ਹੈ ਆਪਦੇ ਪ੍ਰਬੰਧ ਸੁਧਾਰਨ ਦੀ ਲੋੜ ਹੈ ਇੱਥੇ ਤੇ ਆਪਾਂ ਵੇਖਿਆ ਵੀ ਐਸਜੀਪੀਸੀ ਦੇ ਵਿੱਚ ਦੇ ਜੇ ਕਿਸੇ ਨੇ ਸੀਏ ਰੱਖਣਾ ਸੀਗਾ ਉਹਦੀ ਵੀ ਕਰੋੜ-ਕਰੋੜ ਡੇਢ-ਡੇਢ ਕਰੋੜ ਰੁਪਇਆ ਤਨਖਾਹ ਸੀਗੀ ਇਹ ਬਚਾ ਆਪਣੇ ਕਿਉਂ ਨਹੀਂ ਹੋ ਸਕਦਾ ਇੱਥੇ ਲੋਕ ਨਿਰਸਵਾਰਥ ਸੇਵਾਵਾਂ ਕੋ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਨੂੰ ਸਾਡੇ ਪ੍ਰਬੰਧਾ ਦੇ ਉੱਤੇ ਸ਼ੱਕ ਆ ਉਹਨਾਂ ਨੂੰ ਸਾਡੇ ਪ੍ਰਬੰਧਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਜਿਹੜੇ ਅੰਦਰ ਲੋਕ ਰਹਿੰਦੇ ਨੇ ਮੈਂ ਸੁਣਿਆ ਉੱਥੇ ਐਨ ਆਰ ਆਈ ਵੀ ਰਹਿੰਦੇ ਨੇ ਬਾਹਰ ਦੇ ਫੋਰਨਰ ਵੀ ਰਹਿੰਦੇ ਨੇ ਵੱਡੇ ਵੱਡੇ ਅਫਸਰ ਵੀ ਰਹਿੰਦੇ ਨੇ ਉਹਨਾਂ ਦੀ ਅਕਮੋਡੇਸ਼ਨ ਕਿੱਦਾਂ ਦੀ ਆ ਉਹਨਾਂ ਦੀ ਰਹਿਸ਼ ਕਿੱਦਾਂ ਦੀ ਆ ਕੀ ਉਹਦੇ ਵਿੱਚ ਕੈਟਾਗਰੀ ਵਾਈਜ਼ ਜਿਹੜਾ ਉਹ ਫਰਕ ਆ ਤੇ ਉਹਨਾਂ ਮੈਨੂੰ ਸਪਸ਼ਟ ਕਿਹਾ ਵੀ ਇੱਥੇ ਕੋਈ ਫਰਕ ਨਹੀਂਗਾ ਚਾਹੇ ਪੀਐਨ ਅੱਜ ਅਸੀਂ ਉਹ ਜਾਣੇ ਸਵਾਲ ਜਿਹੜੇ ਪੱਤਰਕਾਰ ਨੇ ਰਾਧਾ ਸੁਆਮੀ ਜੀ ਨੂੰ ਕੀਤੇ ਆ ਪਰ ਵੀਰੋ ਮੇਰੇ ਮਨ ਦੇ ਵਿੱਚ ਇੱਕ ਸਵਾਲ ਸੀ ਅਗਰ ਮੈਂ ਪੱਤਰਕਾਰ ਹੁੰਦਾ ਤਾਂ ਮੈਂ ਰਾਧਾ ਸੁਆਮੀ ਜੀ ਨੂੰ ਜ਼ਰੂਰ ਪੁੱਛਦਾ ਕਿ ਵਿਕਰਮ ਸਿੰਘ ਮਜੀਠੀਏ ਨੂੰ ਤੁਸੀਂ ਐਡੀ ਵਧੀਆ ਸ਼ਖਸੀਅਤ ਹੈਗੇ ਜੇ ਕਿਉਂ ਮਿਲਣ ਗਏ ਜੇ ਇੱਕ ਨਸ਼ਾ ਤਜ਼ਕਰ ਜਿਹੜਾ ਨਸ਼ਾ ਕਰਦਾ ਵੈ ਜਿਹਦੇ ਨਸ਼ੇ ਦਾ ਇਲਜ਼ਾਮ ਹੈ ਜਿਹੜਾ ਸਜ਼ਾ ਖਾ ਰਿਹਾ ਸੀ ਇੱਕ ਮੁਜਰਮ ਸੀ ਤੁਸੀਂ ਉਹਨੂੰ ਮਿਲਣਗੇ ਉਹਦੀ ਹਮਾਇਤ ਦੇ ਵਿੱਚ ਤੁਸੀਂ ਐਲਾਨ ਕੀਤਾ ਆਖਰ ਕਿਉਂ ਕੀਤਾ ਇਹਦੀ ਕੀ ਵਜ੍ਹਾ ਸੀ ਵੀਰੋ ਇਹ ਸਵਾਲ ਮੈਨੂੰ ਲੱਗਦਾ ਵੈ ਕਰਾਧਾ ਸਵਾਮੀ ਜੀ ਨੂੰ ਕਰਨਾ ਚਾਹੀਦਾ ਸੀ ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੁੰਦਾ ਵੈ ਜਿਹਦੇ ਨਾਲ ਉਹਨਾਂ ਦੀ ਜਿਹੜੀ ਰਾਧਾ ਸਵਾਮੀ ਜੀ ਦੀ ਜਿਹੜੀ ਵੀਰੋ ਹੈਗੀ ਆ ਉਸ ਨੂੰ ਠੇਸ ਪਹੁੰਚਿਆ ਸੀ ਜਿਹੜਾ ਉਹਨਾਂ ਦਾ ਕਰਦਾਰ ਹੈ ਉਸ ਤੇ ਕਿਰਦਾਰ ਕੁਸ਼ੀ ਕੀਤੀ ਗਈ ਕੀ ਲੋਗਾਂ ਨੇ ਇਜ਼ ਨੇਗੇਟਿਵ ਵੀ ਨੇਗੇਟਿਵ ਵੀ ਬੋਲੇ ਆ ਗਲਤ ਵੀ ਬੋਲੇ ਆ ਅਗਰ ਇਸ ਸਵਾਲ ਦਾ ਵੀ ਜਵਾਬ ਆ ਜਾਂਦਾ ਤੇ ਬਹੁਤ ਹੀ ਅੱਛਾ ਹੁੰਦਾ ਬਾਕੀ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੇ ਸਵਾਲ ਤੇ ਇੰਟਰਵਿਊ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਹਲਾਜ਼ਮੀ ਕਰਨਾ ਪਟਾ ਸਾਰਾ ਕਰ ਰਹੇ ਨਾ ਯਾਦ ਰੱਖਣਾ ਅੱਲਾ ਫੇਜ਼